ਅੱਜ ਦੀ ਸ਼ਾਰਟ ਵੀਡੀਓ ਵਿੱਚ ਆਪਾਂ ਤੁਹਾਨੂੰ ਨਾ ਪੰਜ ਨਗ ਦਿਖਾਵਾਂਗੇ ਬਾਈ। ਦੋ ਤਾਂ ਆ ਗਈਆਂ ਗੱਬਣ ਵੈੜਾਂ ਬਾਈ ਕੋਲੇ ਥੋੜੇ ਥੋੜੇ ਦਿਨਾਂ ਦੀਆਂ ਕੱਚੀਆਂ ਨੇ, ਇੱਕ ਜਰਸੀ ਦਿਖਾਵਾਂਗੇ ਤੇ ਇੱਕ ਐਚ ਐਫ, ਤੇ ਤਿੰਨ ਆ ਗਈਆਂ ਬਾਈ ਗੱਬਣ ਚੈੱਕ ਪਾਸ ਟੌਪ ਕੁਆਲਿਟੀ ਦੀਆਂ ਬੱਸੀਆਂ। ਬਾਈ ਪਹਿਲੇ ਨੰਬਰ ਵਾਲੀ ਇਧਰੋਂ ਕਿੰਨੀ ਟਾਈਮ ਦੀ ਕੱਚੀ ਆ ਗਈ?
ਇਹ ਬਸ ਡੇਢ ਕੁ ਮਹੀਨਾ ਇਹਦਾ ਰਹਿ ਗਿਆ ਜੀ।
ਦੰਦਾਂ ਚੋਂ ਬਾਈ ਕਿਵੇਂ?
ਦੰਦਾਂ ਜੀ ਦੋ ਦੰਦ ਆ ਜੀ ਇਹ।
ਦੰਦੋਂ ਦੋ ਦੰਦ ਬਾਈ, ਇੱਕ ਮਹੀਨਾ ਬਾਕੀ।
ਹਾਂ, ਕੱਦ ਵੇਖੋ ਜੀ।
ਥਣਲੇ ਵੀ ਦੀ ਸਾਫ ਸੁਥਰੀ, ਝੋਲੀ ਝਾਲੀ ਇੱਕ ਨੰਬਰ।
ਹਾਂ
ਇੱਕ ਮਾੜੀ ਜਿਹੀ ਫੋੜ ਜ਼ਰੂਰ ਆ, ਉਹ ਕਹਿੰਦੀ ਕੁਛ ਨਹੀਂ ਬਾਈ, ਤੁਹਾਨੂੰ ਵੀ ਪਤਾ ਹਨਾ।
ਹਾਂ ਹਾਂ ਉਹ ਹਾਂ, ਉਹ ਤਾਂ ਵਿਚਾਲੇ ਆਮ ਆ ਫੂਟ ਜੀ, ਹੋਰ ਨਹੀਂ ਗੱਲ ਕੋਈ ਜੀ।
ਹੂੰ ਤੇ ਮੁੱਲ ਇਹਦਾ ਬਾਈ ਪਹਿਲੇ ਨੰਬਰ ਵਾਲੀ ਦਾ ਪੈਂਹਠ ਹਜ਼ਾਰ ਰੁਪਈਆ।
ਮੁੱਲ ਪੈਂਹਠ ਹਜ਼ਾਰ ਰੁਪਈਆ ਜੀ।
ਦੋ ਨੰਬਰ ਬਾਈ
ਦੋ ਨੰਬਰ ਇਹ ਸਾਢੇ ਛੇ ਮਹੀਨੇ ਦੀ ਗੱਭਣ ਆ ਜੀ।
ਸਾਢੇ ਛੇਆਂ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ।
ਹਾਂ ਹਾਂ
ਬਾਈ ਨੇ ਹੋਰ ਵੀ ਗੱਲ ਆਖੀ ਆ, ਬਾਈ ਕਹਿੰਦਾ ਮੇਰੀ ਤਸੱਲੀ ਕਰਾਈ ਵੀ ਆ ਬਾਈ ਚੈੱਕ ਪਾਸ ਦੀ, ਤੁਸੀਂ ਆਓਗੇ ਆਪਦਾ ਡਾਕਟਰ ਭਾਵੇਂ ਨਾਲ ਲਿਆ, ਭਾਵੇਂ ਇੱਥੋਂ ਡਾਕਟਰ ਲੈ ਲਿਓ, ਤਸੱਲੀ ਆਪਦੀ ਕਰਵਾ ਸਕਦਾ।
ਹਾਂ ਹਾਂ
ਇਹਦਾ ਮੁੱਲ ਬਾਈ ਦੋ ਨੰਬਰ ਬੱਚੇ ਦਾ
ਇਹ ਆਪਾਂ ਦੇ ਦਾਂ ਬਵੰਜਾ ਹਜ਼ਾਰ।
ਬਵੰਜਾ ਹਜ਼ਾਰ ਦੀ। ਤੇ ਤਿੰਨ ਨੰਬਰ ਖੀਰੀ ਆ ਗਈ ਜਮਾ ਬਾਈ,
ਹਾਂ, ਉਹ ਖੀਰੀ ਆ ਜੀ, ਉਹਦਾ ਵੀ ਡੇਢ ਕੁ ਮਹੀਨਾ ਰਹਿ ਗਿਆ ਜੀ।
ਡੇਢ ਕੁ ਮਹੀਨਾ ਬਾਈ ਉਹਦਾ ਬਾਕੀ ਆ।
ਸਾਢੇ ਸੱਤਾਂ ਬਸ ਅੱਠ, ਹਾਂ ਬਸ ਡੇਢ ਕੁ ਮਹੀਨੇ।
ਕੁਆਲਿਟੀ ਕਵੂਲਟੀ ਚੈੱਕ ਕਰ ਸਕਦੇ ਹੋ, ਝੋਲੀਆਂ ਚੈੱਕ ਕਰ ਸਕਦੇ ਹੋ, ਇੱਕ ਨੰਬਰ ਝੋਲੀਆਂ, ਮੁੱਲ ਜਾਇਜ਼ ਇਹਦਾ ਵੀ ਬਵੰਜਾ ਹਜ਼ਾਰ ਹੀ ਹੈ ਨਾ।
ਹਾਂ ਹਾਂਜੀ ਹਾਂਜੀ।
ਸਹੀ ਗੱਲ ਬਾਈ। ਤੇ ਅੱਗੇ ਤਿੰਨ ਨੰਬਰ ਤੇ ਬਾਈ ਕਿਹੜਾ ਸੂਆ ਆ ਗਈ, ਕਿੰਨੇ ਟਾਈਮ ਦੀ ਕੱਚੀ ਆ?
ਇਹ ਦੂਜਾ ਸੂਆ ਸੂੰਦੀ ਹੈ ਜੀ। ਇਹ ਲੈ ਜੂਗੀ ਬਾਰਾਂ ਤੇਰਾਂ ਦਿਨ ਪਏ ਆ ਇਹਦੇ।
ਬਾਰਾਂ ਤੋਂ ਤੇਰਾਂ ਦਿਨਾਂ ਦੀ ਕੱਚੀ, ਝੋਲੀ ਬਹੁਤ ਪਈ ਆ ਹਜੇ ਬਾਈ, ਚੈੱਕ ਕਰਵਾ ਦਿੰਦੇ ਆ। ਤੇ ਮੁੱਲ ਬਾਈ ਨੇ ਇਹਦਾ ਵੀ ਵਾਜਬ ਜਿਹਾ ਰੱਖਿਆ ਜਿਹੜਾ ਲੈਣ ਦੇਣ।
ਬਸ ਆਪਾਂ ਲੈਣ ਦੇਣ ਦੇ ਮੁੱਲ ਕਰਦੇ ਹੁੰਦੇ, ਬਾਹਲਾ ਨਹੀਂ ਇਹਦੇ ਚ ਮਾਨਤਾ ਨਹੀਂ ਕਰਾਂਗੇ, ਅੱਸੀ ਹਜ਼ਾਰ ਚੋਂ ਆਪਾਂ।
ਹੂੰ ਅੱਸੀ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਦੇ ਦਿਆਂਗੇ।
ਹਾਂ,
ਤੇ ਇੱਕ ਵੈੜ ਬਾਈ ਹੁਣੀ ਆਈ ਆ ਹਜੇ, ਇਹ ਵੀ ਜਰਸੀ ਦਾ ਨਗੀਨਾ ਫੁੱਲ ਵਜਨ ਵਾਲੀ ਆ, ਗੱਭਣ। ਕਿੰਨੇ ਕੁ ਦਿਨਾਂ ਦੀ ਕੱਚੀ ਆ ਬਾਈ?
ਇਹ ਪੰਦਰਾਂ ਦਿਨ ਪਏ ਇਹਦੇ ਜੀ।
ਠੀਕ ਹੈ ਬਾਈ,
ਇਸੇ ਇੱਕੇ ਫਾਰਮ ਦੀਆਂ ਜੀ ਇਹ।
ਇੱਕੇ ਫਾਰਮ ਚੋਂ ਬਾਈ ਕਹਿੰਦਾ ਆਈਆਂ ਬਾਈ।
ਹਾਂ,
ਤੇ ਮੁੱਲ ਨਾ ਜਿਹੜਾ ਬਾਈ ਇਹਦਾ ਅੱਜ ਬਾਈ ਨੇ ਰੱਖਿਆ ਲੈਣ ਦੇਣੀ ਬਾਈ ਕਹਿੰਦਾ ਪਚਵੰਜਾ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਦੇ ਦਿਆਂਗੇ।
ਪਚਵੰਜਾ ਹਜ਼ਾਰ।
ਬਾਕੀ ਥਣ ਝੋਲੀ ਦੀ ਸਾਫ ਸੁਥਰੀ। ਕਿੰਨਾ ਕੁ ਦੁੱਧ ਪਾਇਆ ਬਾਈ ਇਹਦਾ?
ਦੁੱਧ ਪਾਇਆ ਜੀ ਪੱਚੀ ਛੱਬੀ ਕਿਲੋ ਖੰਡੇ।
ਠੀਕ ਹੈ ਬਾਈ।
ਹਾਂਜੀ।
ਜ਼ਿਲ੍ਹਾ ਇਹਨੂੰ ਬਠਿੰਡਾ, ਤਹਿਸੀਲ ਫੂਲ ਪੈਂਦੀ ਆ, ਪਿੰਡ ਸ੍ਰੀ ਵਾਲਾ। ਮੋਬਾਈਲ ਨੰਬਰ ਬੋਲੇ ਬਾਈ।
ਛਿਹੱਤਰ ਦੋ ਸੌ ਉਣਹੱਤਰ ਅਠਵੰਜਾ ਤਿੰਨ ਸੱਤਰ ਜੀ।
ਹੂੰ ਠੀਕ ਹੈ ਬਾਈ।
ਇੱਕ ਵਾਰੀ ਮਾੜੇ ਬੂਥੀ ਤੇ ਮਾਰ ਦਿੰਦੇ।
ਹੂੰ ਲੈ ਬਾਈ ਆਪਾਂ ਚੈੱਕ ਕਰਵਾਣੇ, ਮੂੰਹ ਮਾ ਚੈੱਕ ਕਰਵਾ ਲੈ, ਫੇਸ ਵਗੈਰਾ ਚੈੱਕ ਕਰ ਸਕਦੇ ਹੋ, ਰੰਗ ਢੰਗ ਵਾਲੇ ਬੱਚੇ ਆ।
ਹਾਂ।
ਤੇ ਸ਼ਾਰਟ ਨੂੰ ਵੇਖਣ ਲਈ ਧੰਨਵਾਦ ਜੀ।